ਆ ਐਕਸਪਾਇਰ ਨੇ ਦੇਖੋ, ਆ ਐਕਸਪਾਇਰ ਨੇ, ਆ ਐਕਸਪਾਇਰ ਹੋਇਆ ਦੇਖੋ, ਡੇਟ ਦੇਖੋ ਇਹਦੀ। ਡੱਬੇ 'ਚ ਪਾ ਕੇ ਸਾਈਡ ਤੇ ਰੱਖੀ ਐਕਸਪਾਇਰ ਸਮਾਨ, ਇਹ ਡਿਸਪਲੇ ਕੀਤਾ ਹੋਇਆ ਇਹਨਾਂ ਨੇ ਸਾਰਿਆਂ ਨੇ।
ਕੇਕ ਖਾਣ ਨਾਲ ਬੱਚੀ ਦੀ ਮੌਤ ਦਾ ਮਾਮਲਾ ਅਜੇ ਠੰਡਾ ਨਹੀਂ ਸੀ ਹੋਇਆ ਕਿ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ। ਦਰਅਸਲ ਚਾਕਲੇਟ ਖਾਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇੱਕ ਡੇਢ ਸਾਲ ਦੀ ਮਾਸੂਮ ਬੱਚੀ ਦੀ ਸਿਹਤ ਵਿਗੜ ਗਈ, ਉਸ ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਤੇ ਇਸ ਵੇਲੇ ਉਹ ਹਸਪਤਾਲ ਦੇ ਵਿੱਚ ਭਰਤੀ ਹੈ, ਹਾਲਤ ਗੰਭੀਰ ਬਣੀ ਹੋਈ ਹੈ। ਜਿਸ ਤੋਂ ਬਾਅਦ ਹੁਣ ਬੱਚੀ ਦੇ ਰਿਸ਼ਤੇਦਾਰਾਂ ਦੇ ਵੱਲੋਂ ਪਟਿਆਲਾ ਦੀ ਜਿਸ ਦੁਕਾਨ ਤੋਂ ਸਮਾਨ ਖਰੀਦਿਆ ਗਿਆ ਸੀ, ਸਿਹਤ ਵਿਭਾਗ ਨੂੰ ਨਾਲ ਲੈ ਕੇ ਉੱਥੇ ਰੇਡ ਕੀਤੀ ਗਈ, ਜਿਸ ਤੋਂ ਬਾਅਦ ਹੁਣ ਸਿਹਤ ਵਿਭਾਗ ਨੂੰ ਐਕਸਪਾਇਰ ਹੋਇਆ ਸਮਾਨ ਦੁਕਾਨ ਦੇ ਵਿੱਚੋਂ ਬਰਾਮਦ ਹੋਇਆ ਹੈ, ਜੋ ਦੁਕਾਨ ਦੇ ਵਿੱਚ ਡਿਸਪਲੇ ਕੀਤਾ ਹੋਇਆ ਸੀ।
ਆ ਦੇਖੋ, ਐਕਸਪਾਇਰ ਹੋ ਗਏ ਸਰ, ਆ ਐਕਸਪਾਇਰ ਹੈ, ਆ ਐਕਸਪਾਇਰ ਨੇ ਦੇਖੋ, ਆ ਐਕਸਪਾਇਰ ਨੇ, ਆ ਐਕਸਪਾਇਰ ਹੋਇਆ ਦੇਖੋ, ਡੇਟ ਦੇਖੋ ਇਹਦੀ।
ਸਾਰੀ ਚੀਜ਼ਾਂ ਐਕਸਪਾਇਰ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਆ ਵੀ ਐਕਸਪਾਇਰ ਹੋਏ ਪਹਿਲੋਂ, ਆ ਵੀ ਐਕਸਪਾਇਰ ਹੋਏ ਪਹਿਲੋਂ, ਫੜੋ।
ਇੱਕ ਮਿੰਟ ਪਿੱਛੇ ਹੋ ਜੀ।
ਇਹਨਾਂ ਦਾ ਹੱਕ ਕੀ ਬਣਦਾ ਵੀ ਐਕਸਪਾਇਰ ਸਮਾਨ ਅਸੀਂ ਡੱਬੇ 'ਚ ਪਾ ਕੇ ਸਾਈਡ ਤੇ ਰੱਖੀਏ?
ਮੋਂਟੀ, ਥੋੜਾ ਸਾਈਡ ਤੇ।
ਡੱਬੇ 'ਚ ਪਾ ਕੇ ਸਾਈਡ ਤੇ ਰੱਖੀਏ ਐਕਸਪਾਇਰ ਸਮਾਨ, ਇਹ ਡਿਸਪਲੇ ਕੀਤਾ ਹੋਇਆ ਇਹਨਾਂ ਨੇ ਸਾਰਿਆਂ ਨੇ ਸਮਾਨ। ਅਸੀਂ ਇਹ ਚਾਹੁੰਦੇ ਹਾਂ ਦੁਕਾਨ ਸੀਲ ਹੋਵੇ ਜੀ।
ਇਹ ਦੁਕਾਨ ਕੀ ਨਾਮ ਹੈ ਸ਼ਾਪ ਦਾ?
ਸ਼ੋਪ ਦਾ ਨਾਮ ਹੈ ਜੀ ਆਪਣਾ ਨਰਾਇਣ ਸਿੰਘ ਚੱਕੀ ਸਟੋਰ।
ਕਿਹੜੀ ਜਗ੍ਹਾ ਤੇ ਹੈ?
ਇਹ ਤੇ ਰਾਗੋ ਮਾਜਰੇ ਪੀਲੀ ਸੜਕ ਤੇ ਪੈਂਦੀ ਹੈ ਜੀ।
ਬੈਕ ਸਾਈਡ ਦੋ ਨੰਬਰ ਡਿਵੀਜ਼ਨ।
ਬੈਕ ਸਾਈਡ ਦੋ ਨੰਬਰ ਡਿਵੀਜ਼ਨ ਜੀ। ਕੋਈ
ਪੀੜਤ ਬੱਚੀ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਆਪਣੇ ਮਾਪਿਆਂ ਦੇ ਨਾਲ ਬੱਚੀ ਮਿਲਣ ਦੇ ਲਈ ਲੁਧਿਆਣਾ ਤੋਂ ਪਟਿਆਲਾ ਆਈ ਸੀ। ਜਾਣ ਦੇ ਸਮੇਂ ਉਹਨਾਂ ਬੱਚੀ ਨੂੰ ਚਾਕਲੇਟ, ਨਮਕੀਨ ਗਿਫਟ ਕੀਤਾ। ਜਿਵੇਂ ਹੀ ਬੱਚੀ ਨੇ ਘਰ ਜਾ ਕੇ ਖਾਧਾ ਤਾਂ ਉਹ ਬਿਮਾਰ ਹੋ ਗਈ। ਪਰਿਵਾਰ ਹੁਣ ਮੰਗ ਕਰ ਰਿਹਾ ਕਿ ਇਸ ਦੁਕਾਨ ਨੂੰ ਸੀਲ ਕੀਤਾ ਜਾਵੇ।
ਲੋਕਾਂ ਮੋੜ ਰਹਿਣਾ ਜੀ। ਇਹਨਾਂ ਤੋਂ ਅਸੀਂ ਇੱਕ ਸਮਾਨ ਪਰਚੇਜ਼ ਕੀਤਾ ਜੀ, ਚਾਕਲੇਟ ਵਗੈਰਾ, ਤੇ ਅਸੀਂ ਕੀਤਾ ਜੀ ਸੰਡੇ ਨੂੰ।
ਇਹ ਕਦੋਂ? ਹੂੰ ਹੂੰ
ਅਸੀਂ ਪਰਚੇਜ਼ ਕੀਤਾ ਜੀ ਸੰਡੇ ਨੂੰ ਜੀ। ਉਹ ਬਕਟ ਜੀ ਬਣੀ ਸੀ, ਬਕਟ ਵਿੱਚ ਚਾਕਲੇਟ ਵਗੈਰਾ, ਜੂਸ ਵਗੈਰਾ ਤੇ ਬੱਚਿਆਂ ਦੇ ਕੁਰਕੁਰੇ, ਚਿਪਸ ਵਗੈਰਾ ਸੀ।
ਅੱਛਾ ਜੀ।
ਤੇ ਉਹ ਅਸੀਂ ਕਿਸੇ ਨੂੰ ਗਿਫਟ ਕਰਨਾ ਸੀ। ਸਾਡੇ ਸਮਧੀ ਸੀਗੇ, ਲੁਧਿਆਣੇ ਤੋਂ ਆਏ ਸੀ, ਪੂਰੇ ਮੈਰਿਜ ਤੇ ਆਏ ਸੀ। ਉਹਨਾਂ ਦੀ ਇੱਕ ਪੋਤੀ ਸੀਗੀ, ਅਸੀਂ ਪੋਤੀ ਨੂੰ ਗਿਫਟ ਕਰਤਾ ਸੀਗਾ ਸੋਮਵਾਰ ਨੂੰ। ਤੇ ਉਹ ਉਰੇ ਵਿਆਹ ਅਟੈਂਡ ਕਰਨ ਆਏ ਸੀ। ਉਹ ਵਿਆਹ ਅਟੈਂਡ ਕਰਕੇ ਬੁੱਧ- ਬੱਚਾ ਲੁਧਿਆਣੇ ਤੋਂ ਆਇਆ ਸੀ।
ਬੱਚਾ ਬੱਚਾ ਕਿੱਥੋਂ ਆਇਆ ਸੀਗਾ ਇਹ? ਅੱਛਾ ਜੀ, ਕਿੰਨੇ ਸਾਲ ਦਾ?
ਇੱਕ ਡੇਢ ਸਾਲ ਦਾ, ਇੱਕ ਬਾਈ ਸਾਲ ਦੀ ਕੁੜੀ ਹੈ।
ਅੱਛਾ ਜੀ।
ਤੇ ਅਸੀਂ ਉਹ ਪਰਚੇਜ਼ ਕਰ ਇਹਨਾਂ ਤੋਂ ਪਰਚੇਜ਼ ਕਰਕੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ।
ਹੂੰ
ਗਿਫਟ ਕਰਨ ਤੋਂ ਬਾਅਦ ਉਹ ਉਹ ਬੁੱਧਵਾਰ ਨੂੰ ਰਵਾਨਾ ਹੋ ਗਏ ਲੁਧਿਆਣੇ ਲਈ। ਸਵੇਰੇ ਚਲੇ ਗਏ, ਸ਼ਾਮ ਨੂੰ ਉੱਥੇ ਪਹੁੰਚ ਗਏ। ਤੇ ਉਹਨਾਂ ਨੇ ਘੰਟੇ ਦੋ ਘੰਟੇ ਬਾਅਦ ਚਾਕਲੇਟ ਉਹਨਾਂ ਨੇ ਖੋਲ੍ਹਿਆ ਵੀ ਜੋ ਗਿਫਟ ਹੈ ਦੇਖ ਲਈ ਕਿਆ ਕੁਛ ਹੈ। ਤੇ ਉਹਨਾਂ ਨੇ ਗਿਫਟ ਮੇਰੇ ਭਤੀਜੇ ਨੇ ਲਿੱਤਾ ਸੀਗਾ।
ਗਿਫਟ ਕਿੰਨੇ ਲਿਆ ਤਾਂ ਗਿਫਟ ਪੈਕਿੰਗ ਕਿੰਨੀ ਸੀ? ਕਿੰਨੀ ਪੈਕਿੰਗ ਸੀਗੀ ਉਹ?
ਉਹ ਤਿੰਨ ਸੌ ਰੁਪਏ ਦੀ ਪੈਕਿੰਗ ਦਿੱਤੀ ਸੀ ਇਹਨਾਂ ਨੇ। ਤੇ ਜਦੋਂ ਚਾਕਲੇਟ ਖਾਈ ਸੀਗੀ, ਖਾਣ ਤੋਂ ਅ, ਘੰਟੇ ਦੋ ਘੰਟੇ ਬਾਅਦ ਉਹਨੂੰ ਦਸਤ ਵਗੈਰਾ ਲੱਗ ਗਏ ਸੀਗੇ। ਤੇ ਨਾਰਮਲੀ ਕਿਸੇ ਹਸਪੀਟਲ ਤੋਂ ਦਵਾਈ ਲਿੱਤੀ ਸੀਗੀ, ਉਹ ਕਹਿੰਦੇ ਨਾਰਮਲ ਕੋਈ ਐਸੀ ਗੱਲ ਨਹੀਂ, ਠੀਕ ਹੋ ਜਾਣੀ ਹੈ।
ਇਹ ਦੁਕਾਨ ਕਿਸ ਨਾਮ ਤੋਂ ਫੇਮਸ ਹੈ ਜੀ? ਕਿੰਨਾ ਕੁ ਮਾਲ ਜਾਂਦਾ ਇਹਨਾਂ ਦਾ?
ਇਹ ਨਰਾਇਣ ਚੱਕੀ ਬਹੁਤ ਪੁਰਾਣੀ ਬੁੱਕ ਸ਼ਾਪ ਹੈ ਜੀ।
ਹੂੰ
ਤੇ ਜਿਉਂ ਜਿਉਂ ਸਮਾਂ ਬੀਤਦਾ ਗਿਆ, ਰਾਤੀ ਸਾਢੇ ਗਿਆਰਾਂ ਵਜੇ ਉਹਨਾਂ ਨੂੰ ਬਲੱਡ ਆਉਣ ਲੱਗ ਗਿਆ ਮੂੰਹ ਤੋਂ ਲੈਟਰਿਨ ਰਾਹੀਂ, ਛੋਟੀ ਕੁੜੀਆਂ ਨੂੰ। ਤੇ ਉਸੇ ਹਸਪੀਟਲ 'ਚ ਦੁਬਾਰਾ ਲੈ ਗਏ, ਉਹ ਕਹਿੰਦੇ ਇਹਨਾਂ ਨੇ ਜ਼ਹਿਰੀਲੀ ਚੀਜ਼ ਕੋਈ ਖਾ ਲਈ।
ਤੇ ਸਾਡਾ ਜਿਹੜਾ ਧਿਆਨ ਸੀਗਾ, ਉਹ ਸਾਰਾ ਚਾਕਲੇਟ ਵੱਲੋਂ ਗਿਆ। ਅਸੀਂ ਚਾਕਲੇਟ ਤੇ ਲੇਬਲ ਚੈੱਕ ਕੀਤੇ ਤਾਂ ਛੇ ਛੇ ਮਹੀਨੇ ਪੁਰਾਣੀ ਐਕਸਪਾਇਰੀ ਡੇਟਾ ਸੀ।
ਬੱਚੇ ਦਾ ਇਲਾਜ ਕਿੱਥੇ ਚੱਲ ਰਿਹਾ ਹੈ?
ਲਾਸਟ ਸੀ ਸੀਐਮਸੀ ਹਸਪੀਟਲ ਚੱਲ ਰਿਹਾ ਜੀ, ਲੁਧਿਆਣਾ ਜੀ।
ਲੁਧਿਆਣਾ। ਤੇ ਦੂਜਾ ਬੱਚਾ ਕਿੰਨੇ ਸਾਲ ਦਾ ਹੈ?
ਦੂਜਾ ਗੁੜੀਆ ਬਾਈ ਸਾਲ ਦੀ ਹੈ ਜੀ, ਉਹ ਠੀਕ ਹੈ।
ਉਹ ਠੀਕ ਹੂੰ।
ਜਿਹੜੀ ਦੂਜੀ ਕੁ- ਛੋਟੀ ਗੁੜੀਆ, ਥੋੜੀ ਸਥਿਤੀ ਗੰਭੀਰ ਹੈ।
ਤੇ ਹੁਣ ਡਿਪਾਰਟਮੈਂਟ ਵੱਲੋਂ ਆਏ ਕੋਈ ਕਾਰਵਾਈ ਵਗੈਰਾ?
ਉਹਨਾਂ ਨੇ ਕਾਰਵਾਈ ਪੂਰੀ ਕੀਤੀ ਹੈ ਜੀ ਤੇ ਮਾਲਕ ਦੱਸ ਰਹੇ ਸੀ ਵੀ ਸਾਡੇ ਕੋਲ ਕੋਈ ਐਕਸਪਾਇਰੀ ਦਾ ਸਮਾਨ ਨਹੀਂ ਹੈ। ਅਸੀਂ ਕੋਈ ਜਾਂਚ ਕੀਤੀ ਸੀ ਅੰਦਰ ਜਾ ਕੇ, ਸਾਨੂੰ ਢਾਈ ਸੌ ਆਈਟਮਾਂ ਲੱਭੀਆਂ ਜਿਹੜੀ ਡਿਸਪਲੇ ਤੇ ਹੈ। ਬੱਚੇ ਦਾ ਜੂਸ, ਬੱਚੇ ਦਾ ਪਾਊਡਰ, ਦੁੱਧ ਪਾਊਡਰ, ਉਸ ਤੋਂ ਬਾਅਦ ਕੁਰਕੁਰੇ, ਉਸ ਤੋਂ ਬਾਅਦ ਚਾਕਲੇਟ, ਉਸ ਤੋਂ ਬਾਅਦ ਬਿਸਕਿਟ।
ਤੂੰ ਉਧਰ ਦੇਖ। ਹੁਣ ਕੀ ਕਾਰਵਾਈ ਕਰ ਰਿਹਾ ਡਿਪਾਰਟਮੈਂਟ?
ਡਿਪਾਰਟਮੈਂਟ ਨੇ ਜਿਹੜੇ ਇਹਨਾਂ ਕੋਲ ਐਕਸਪਾਇਰੀ ਦਾ ਸਮਾਨ ਲਿਖਿਆ, ਉਹ ਸੀਲ ਕਰਕੇ ਲੈ ਕੇ ਜਾ ਰਹੇ ਨੇ ਆਪਣੇ ਵੱਲੋਂ।
ਤੁਸੀਂ ਕਾਰਵਾਈ ਤੋਂ ਸੰਤੁਸ਼ਟ ਹੋ?
ਅਸੀਂ ਕਾਰਵਾਈ ਤੋਂ ਸੰਤੁਸ਼ਟ। ਇਹ ਹੈ ਵੀ ਇਹ ਕਾਰਵਾਈ ਤੋਂ ਬਾਅਦ ਦੁਕਾਨ ਪੂਰੀ ਪ੍ਰੋਪਰ ਸੀਲ ਹੋਣੀ ਚਾਹੀਦੀ ਹੈ। ਹਾਲੀ ਇੱਕ ਮਾਮਲਾ ਇੰਡੀਆ ਬੇਕਰੀ ਵਾਲਾ ਜਿਹੜਾ, ਉਹ ਠੰਡਾ ਨਹੀਂ ਹੋਇਆ, ਦੂਜਾ ਮਾਮਲਾ ਵੇਚ ਸਟਾਰਟ ਹੋ ਗਿਆ।
ਜਿਹੜਾ ਇੰਡੀਅਨ ਬੇਕਰੀ ਦਾ ਪਹਿਲਾਂ ਮਾਮਲਾ ਸੀ, ਉਹ ਇਸੀ ਜਗ੍ਹਾ ਦਾ ਇਸੀ
ਇਸੇ ਦਸ ਦੁਕਾਨਾਂ ਛੱਡ ਗਿਆ, ਦਸ ਦੁਕਾਨਾਂ ਛੱਡ ਗਿਆ ਜੀ, ਉਹ ਦਸ ਦੁਕਾਨਾਂ ਛੱਡ ਗਿਆ।
ਦੱਸਿਆ ਜਾ ਰਿਹਾ ਕਿ ਚਾਕਲੇਟ ਖਾਣ ਤੋਂ ਬਾਅਦ ਦੇਖਦੇ ਹੀ ਦੇਖਦੇ ਬੱਚੀ ਖੂਨ ਦੀਆਂ ਉਲਟੀਆਂ ਕਰਨ ਲੱਗੀ। ਫਿਲਹਾਲ ਡੀਐਮਸੀ ਲੁਧਿਆਣਾ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ, ਜਿੱਥੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਸਾਰੇ ਮਾਮਲੇ ਦੀ ਦੱਸਿਆ ਜਾ ਰਿਹਾ ਕਿ ਗੰਭੀਰਤਾ ਨਾਲ ਜਾਂਚ ਚੱਲ ਰਹੀ ਹੈ। ਸਿਹਤ ਵਿਭਾਗ ਦਾ ਕਹਿਣਾ ਹੈ ਕਿ ਜਾਂਚ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Bureau report, Punjabi Lok channel.